ਸ਼ੌਕ ਨਾਲ ਗਲ ਵਿੱਚ ਗਾਂਧੀ ਮੈਂ ਤਾਂ ਪਾਈ ਸੀ, ਸ਼ੌਕ ਨਾਲ ਗਲ ਵਿੱਚ ਗਾਂਧੀ ਮੈਂ ਤਾਂ ਪਾਈ ਸੀ, ਸ਼ੌਕ ਨਾਲ ਗਲ ਵਿੱਚ ਗਾਂਧੀ ਮੈਂ ਤਾਂ ਪਾਈ ਸੀ, ਸ਼ੌਕ ਨਾਲ ਗਲ ਵਿੱਚ ਗਾਂਧੀ ਮੈਂ ਤਾਂ ਪਾਈ ਸੀ। ਤੂੰ ਕਹੇ ਤਾਂ ਮੈਂ ਲਾ ਦਿੰਨੀ ਆਵੇ, ਤੂੰ ਕਹੇ ਤਾਂ ਮੈਂ ਲਾ ਦਿੰਨੀ ਆ। ਹੈ ਪਤਾ ਤੇਰੇ ਨੇ, ਪਤਾ ਤੇਰੇ ਨੇ, ਪਤਾ ਸਾਈਆਂ ਦੇ ਨਾਮ ਵਾਲਾ ਪਾ ਲੈਨੀ ਆ, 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 ਪਤਾ ਸਾਈਆਂ ਦੇ ਨਾਮ ਵਾਲਾ ਪਾ ਲੈਨੀ ਆ।
ਸੰਗਤ ਜੀ, ਮੈਨੂੰ ਲੱਗਦਾ ਸੰਗਤ ਨੂੰ ਠੰਡ ਲੱਗ ਰਹੀ ਆ, ਜਿਹੜੀਆਂ ਤਾੜੀਆਂ ਨੇ ਮਾਰਦੇ।
ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ, ਆਪਾਂ ਦਰਬਾਰ ਵਿੱਚ ਸ਼ਗਨ ਮਨਾਉਣ ਆਇਆ, ਲੋਹੜੀ ਦਾ ਤਿਉਹਾਰ ਅੱਜ। ਇਹ ਨਾ ਸੋਚੋ ਵੀ ਹਾਂ ਕਿਤੇ ਲੋਹੜੀ ਇਕੱਲੇ ਬਾਬਾ ਜੀ ਦੀ ਆ। ਇਹ ਸਾਈਂ ਜੀ ਨੇ ਸਾਰੇ ਉਹਨਾਂ ਪਰਿਵਾਰਾਂ ਲਈ ਰੱਖੀ ਆ ਜਿਨ੍ਹਾਂ ਦੇ ਵੀ ਸਾਈਂ ਜੀ ਨੇ ਔਲਾਦ ਬਖਸ਼ੀ ਆ। ਸੋ ਸਾਰੀ ਸੰਗਤ ਨੂੰ ਬੇਨਤੀ ਆ ਜੀ ਕਿ ਤਾੜੀ ਨਾਲ ਨੱਚ ਕੇ ਗਾ ਕੇ ਜਿੱਦਾਂ ਵੀ ਸਾਰੀ ਸੰਗਤ ਨੇ ਸ਼ਗਨ ਮਨਾਉਣਾ ਜੀ। ਸਾਰੀ ਸੰਗਤ ਸਾਡਾ ਸਾਥ ਦਿਓ ਤਾੜੀ ਨਾਲ। ਹਾਂਜੀ, ਸੰਗਤ ਨੂੰ ਬੇਨਤੀ ਹੈ ਜੀ ਕਿ ਪੱਚੀ ਫਰਵਰੀ ਸਰਕਾਰ ਮੌਲਾ ਅਲੀ ਜੀ ਦਾ ਜਨਮ ਦਿਨ ਹੈ ਉਸ ਦਿਨ। ਸੋ ਉਸ ਦਿਨ ਮੇਲਾ ਹੋਣਾ ਜੀ, ਨੂਰਾ ਸਿਸਟਰ ਨੇ ਆਉਣਾ ਪੱਚੀ ਫਰਵਰੀ ਦਿਨ ਵੀਰਵਾਰ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਜੀ ਕਿ ਹਮਾ ਕੇ ਆਪਣੀ ਹਾਜ਼ਰੀ ਲਗਵਾਉਣੀ ਜੀ। ਨੂਰਾ ਸਿਸਟਰ ਪਹੁੰਚ ਰਹੇ ਨੇ ਇੱਥੇ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਪੱਚੀ ਫਰਵਰੀ ਦਿਨ ਵੀਰਵਾਰ ਨੂੰ ਜ਼ਰੂਰ ਹਾਜ਼ਰੀ ਲਗਵਾਉਣਾ ਜੀ। ਹਾਂਜੀ।
ਸ਼ੌਕ ਨਾਲ ਕੀਤੀ ਵਿੱਚ ਮੁੰਦੀ ਮਾਤਾ ਪਾਈ ਸੀ, ਮਾਤਾ ਪਾਈ ਸੀ। ਸ਼ੌਕ ਨਾਲ ਕੀਤੀ ਵਿੱਚ ਮੁੰਦੀ ਮਾਤਾ ਪਾਈ ਸੀ। ਸ਼ੌਕ ਨਾਲ ਕੀਤੀ ਵਿੱਚ ਮੁੰਦੀ ਮਾਤਾ ਪਾਈ ਸੀ।
ਗੋਪੀ ਸ਼ਾਹ ਜੀ ਦੇ ਰੰਗ ਵਿੱਚ ਰੰਗੀ ਗਈ,
ਮੈਨੂੰ ਦੇਵੋ ਵਧਾਈਆਂ ਨੀ। ਗੋਪੀ ਸ਼ਾਹ ਜੀ ਦੇ ਰੰਗ ਵਿੱਚ ਰੰਗੀ ਗਈ, ਮੈਨੂੰ ਦੇਵੋ ਵਧਾਈਆਂ ਨੀ। ਗੋਪੀ ਸ਼ਾਹ ਜੀ ਦੇ ਰੰਗ ਵਿੱਚ ਰੰਗੀ ਗਈ।
ਹੋਇਆ ਉਹ ਨੀ ਸਈਓ ਨੀ ਰਲ ਦੇਵੋ ਨੀ ਵਧਾਈ, ਹੋਇਆ ਉਹ ਨੀ ਸਈਓ ਨੀ ਰਲ ਦੇਵੋ ਨੀ ਵਧਾਈ,
ਰਲ ਦੇਵੋ ਨੀ ਵਧਾਈ।
ਓ ਮੈਂ ਬਰ ਪਾਇਆ ਰਾਜਾ ਮਾਹੀ ਗੋਪੀ ਸ਼ਾਹ ਜੀ ਦੇ ਰੰਗ ਵਿੱਚ ਰੰਗੀ ਗਈ।
ਮੈਨੂੰ ਦੇਵੋ ਵਧਾਈਆਂ ਜੀ, ਗੋਪੀ ਸ਼ਾਹ ਜੀ ਦੇ ਰੰਗ ਵਿੱਚ ਰੰਗੀ ਗਈ। ਮੈਨੂੰ ਦੇਵੋ ਵਧਾਈਆਂ ਜੀ, ਗੋਪੀ ਸ਼ਾਹ ਜੀ ਦੇ ਰੰਗ ਵਿੱਚ ਰੰਗੀ ਗਈ। ਮੈਨੂੰ ਦੇਵੋ ਵਧਾਈਆਂ ਜੀ, ਗੋਪੀ ਸ਼ਾਹ ਜੀ ਦੇ ਰੰਗ ਵਿੱਚ ਰੰਗੀ ਗਈ।
ਰਾਂਝੇ ਦੇ ਘਰ ਜਾ ਕੇ,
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 ਗੁਰਾਂ ਦੀਆਂ ਇਹੋ ਦੁਹਾਈਆਂ ਨੇ।
ਰਾਂਝੇ ਦੇ ਘਰ ਜਾ ਕੇ ਗੁਰਾਂ ਦਿੱਤੀਆਂ ਇਹੋ ਦੁਹਾਈਆਂ ਨੇ।
ਰਾਂਝੇ ਦੇ ਘਰ ਜਾ ਕੇ ਗੁਰਾਂ ਦਿੱਤੀਆਂ ਇਹੋ ਦੁਹਾਈਆਂ ਨੇ।
ਰਾਂਝੇ ਦੇ ਘਰ ਜਾ ਕੇ ਗੁਰਾਂ ਦਿੱਤੀਆਂ ਇਹੋ ਦੁਹਾਈਆਂ ਨੇ।
ਯਾਰਾ ਤੇਰੀ ਯਾਰੀ ਨੇ ਸਾਡੇ ਦਿਲ ਨੂੰ ਕੁੰਡੀਆਂ ਪਾਈਆਂ ਨੇ।
ਯਾਰਾ ਤੇਰੀ ਯਾਰੀ ਨੇ ਸਾਡੇ ਦਿਲ ਨੂੰ ਕੁੰਡੀਆਂ ਪਾਈਆਂ ਨੇ। ਗੋਪੀ ਸ਼ਾਹ ਤੇਰੀ ਯਾਰੀ ਨੇ ਸਾਡੇ ਦਿਲ ਨੂੰ ਕੁੰਡੀਆਂ ਪਾਈਆਂ ਨੇ। ਯਾਰਾ ਤੇਰੀ ਯਾਰੀ ਨੇ ਸਾਡੇ ਦਿਲ ਨੂੰ ਕੁੰਡੀਆਂ ਪਾਈਆਂ ਨੇ।
ਭਾਵੇਂ ਤਾਜ ਤੂੰ ਬਣਾ ਲੈ, ਭਾਵੇਂ ਨੌਕਰਾਂ ਚ ਰੱਖ,
ਭਾਵੇਂ ਤਾਜ ਤੂੰ ਬਣਾ ਲੈ, ਭਾਵੇਂ ਨੌਕਰਾਂ ਚ ਰੱਖ,
ਭਾਵੇਂ ਤਾਜ ਤੂੰ ਬਣਾ ਲੈ, ਭਾਵੇਂ ਨੌਕਰਾਂ ਚ ਰੱਖ,
ਤਾਜ ਤੂੰ ਬਣਾ ਲੈ, ਭਾਵੇਂ ਨੌਕਰਾਂ ਚ ਰੱਖ,
ਭਾਵੇਂ ਨੌਕਰਾਂ ਚ ਰੱਖ, ਭਾਵੇਂ ਨੌਕਰਾਂ ਚ ਰੱਖ,
ਨੌਕਰਾਂ ਚ ਰੱਖ, ਭਾਵੇਂ ਨੌਕਰਾਂ ਚ ਰੱਖ,
ਭਾਵੇਂ ਨੌਕਰਾਂ ਚ ਰੱਖ, ਭਾਵੇਂ ਨੌਕਰਾਂ ਚ ਰੱਖ,
ਭਾਵੇਂ ਨੌਕਰਾਂ ਚ ਰੱਖ, ਭਾਵੇਂ ਨੌਕਰਾਂ ਚ ਰੱਖ।
ਚੰਗੀਆਂ ਚਾਹੇ ਮੰਦੀਆਂ,
ਚੰਗੀਆਂ ਚਾਹੇ ਮੰਦੀਆਂ,
ਚੰਗੀਆਂ ਚਾਹੇ ਮੰਦੀਆਂ,
ਚੰਗੀਆਂ ਚਾਹੇ ਮੰਦੀਆਂ,
ਮੈਂ ਤੇਰੀ ਬੰਦੀਆਂ, ਗੋਪੀ ਸ਼ਾਹ ਜੀ ਦੇ ਰੰਗ ਵਿੱਚ ਰੰਗੀ ਗਈ।
ਮੈਨੂੰ ਦੇਵੋ ਵਧਾਈਆਂ ਜੀ, ਗੋਪੀ ਸ਼ਾਹ ਜੀ ਦੇ ਰੰਗ ਵਿੱਚ ਰੰਗੀ ਗਈ। ਮੈਨੂੰ ਦੇਵੋ ਵਧਾਈਆਂ ਜੀ, ਗੋਪੀ ਸ਼ਾਹ ਜੀ ਦੇ ਰੰਗ ਵਿੱਚ ਰੰਗੀ ਗਈ।
ਹੱਥ ਦੇ ਕੇ ਪੀਰ ਦੇ ਹੱਥ ਦੇ ਵਿੱਚ,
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 ਨੀ ਮੈਂ ਹੈਦਰੀ ਘਰਾਣੇ ਵਿੱਚ ਮੰਗੀ ਗਈ।
ਹੱਥ ਦੇ ਕੇ ਪੀਰ ਦੇ ਹੱਥ ਦੇ ਵਿੱਚ, ਨੀ ਮੈਂ ਹੈਦਰੀ ਘਰਾਣੇ ਵਿੱਚ ਮੰਗੀ ਗਈ।
ਹੱਥ ਦੇ ਕੇ ਪੀਰ ਦੇ ਹੱਥ ਦੇ ਵਿੱਚ ਨੀ ਮੈਂ ਹੈਦਰੀ ਘਰਾਣੇ ਵਿੱਚ ਮੰਗੀ ਗਈ। ਹੱਥ ਦੇ ਕੇ ਪੀਰ ਦੇ ਹੱਥ ਦੇ ਵਿੱਚ ਨੀ ਮੈਂ ਹੈਦਰੀ ਘਰਾਣੇ ਵਿੱਚ ਮੰਗੀ ਗਈ। ਮੈਨੂੰ ਦੇਵੋ ਵਧਾਈਆਂ ਜੀ, ਮੈਨੂੰ ਦੇਵੋ ਵਧਾਈਆਂ ਜੀ, ਮੈਨੂੰ ਦੇਵੋ ਵਧਾਈਆਂ ਜੀ, ਮੈਨੂੰ ਦੇਵੋ ਵਧਾਈਆਂ ਜੀ। ਗੋਪੀ ਸ਼ਾਹ ਜੀ ਦੇ ਰੰਗ ਵਿੱਚ ਰੰਗੀ ਗਈ। ਮੈਨੂੰ ਦੇਵੋ ਵਧਾਈਆਂ ਜੀ, ਗੋਪੀ ਸ਼ਾਹ ਜੀ ਦੇ ਰੰਗ ਵਿੱਚ ਰੰਗੀ ਗਈ। ਮੈਨੂੰ ਦੇਵੋ ਵਧਾਈਆਂ ਜੀ, ਗੋਪੀ ਸ਼ਾਹ ਜੀ ਦੇ ਰੰਗ ਵਿੱਚ ਰੰਗੀ ਗਈ।
ਜਿਹੜੇ ਸ਼ਗਨ ਮਨਾ ਕੇ ਗਏ ਨੇ ਬੁਲਾਇਓ।
ਸੰਗਤ ਜੀ, ਜਿਹੜੀ ਜਿਹੜੀ ਸੰਗਤ ਸ਼ਗਨ ਮਨਾ ਕੇ ਗਈ ਆ, ਉਹ ਸਾਈਂ ਜੀ ਕੋਲੇ ਹਾਜ਼ਰ ਹੋਏ ਜੀ। ਸਾਈਂ ਜੀ ਦਾ ਹੁਕਮ ਹੈ, ਜਿਹੜੀ ਜਿਹੜੀ ਸੰਗਤ ਨੇ ਸ਼ਗਨ ਮਨਾਇਆ ਸਾਈਂ ਜੀ ਨਾਲ, ਸੰਗਤ ਨੂੰ ਜਿਹੜੀ ਸੰਗਤ ਨੇ ਸਾਈਂ ਜੀ ਨਾਲ ਸ਼ਗਨ ਮਨਾਇਆ, ਉਹ ਸਾਈਂ ਜੀ ਕੋਲੇ ਆ ਜਾਣ ਜੀ, ਸਾਈਂ ਜੀ ਦਾ ਹੁਕਮ ਆ। ਧੂਰਕੋਟ ਤੋਂ ਸੰਗਤ ਹੈ ਜੀ, ਬੱਚੇ ਦੀ ਔਲਾਦ ਬਖਸ਼ੀ ਜੀ ਸਾਈਂ ਜੀ ਨੇ। ਧੂਰਕੋਟ ਤੋਂ ਸੰਗਤ ਹੈ ਜੀ।
ਵੀਰ
ਆਏ ਕਾਸ ਭੇਜੀ ਹਰਸ ਨੂੰ, ਹਰਸ ਨੂੰ।
ਲੈ ਮੈਂ ਸਾਨੂੰ ਦੇ ਜਰਾ
ਇੱਧਰ ਆ ਫੋਟੋ ਖਿੱਚ, ਖਿੱਚ ਲਈ ਫੋਟੋ।
ਇੱਕ ਹੋਰ ਦੇ ਦੇ ਪੁੱਤ।
ਸਾਈਂ ਜੀ ਅੱਗੇ ਸਲਾਮ ਕਰਿਓ ਜੀ, ਇੱਧਰ ਸਲਾਮ ਕਰਿਓ ਅੰਦਰ।
ਭਾਈ ਜਿਹੜੀ ਸੰਗਤ ਨੇ ਪ੍ਰਸ਼ਾਦਾ ਨਹੀਂ ਛਕਿਆ, ਸੰਗਤ ਜੀ ਪ੍ਰਸ਼ਾਦਾ ਛਕ ਲਿਓ। ਬੇਨਤੀ ਆ ਸਾਡੀ, ਜਿਹੜੀ ਸੰਗਤ ਨੇ ਪ੍ਰਸ਼ਾਦਾ ਨਹੀਂ ਛਕਿਆ, ਦੂਰੋਂ ਨੇੜਿਓਂ ਆਈ ਆ, ਚਾਹ ਪਾਣੀ ਨਹੀਂ ਛਕਿਆ, ਚਾਹ ਪਾਣੀ ਛਕ ਲਓ। ਬੇਨਤੀ ਆ ਸਾਡੀ। ਸੰਗਤ ਜੀ, ਗਮ ਵੀ ਤੁਹਾਡੇ ਨਾਲ ਆ, ਖੁਸ਼ੀ ਵੀ ਤੁਹਾਡੇ ਨਾਲ ਆ, ਬੰਦਾ ਹੀ ਬੰਦੇ ਦੀ ਦਾਰੂ ਆ। ਦਾਤਾ ਜੀ ਬਖਸ਼ਣਹਾਰ ਨੇ ਤੁਹਾਨੂੰ ਸਭ ਨੂੰ ਮੁਰਾਦਾਂ, ਐਸੀ ਤਾਂ ਠਹਿਰੇ ਗੁਲਾਮ ਲੋਕ।
ਓਏ
ਲੈ ਬੇਟਾ ਮੈਂ ਦੇ ਸਾਨੂੰ
ਆ ਵੀਡੀਓ ਬਣਾ ਲਈ ਬਾਬਾ ਜੀ ਦੀ।
ਜਾਨੂ ਹੀ ਦੇ ਬੇਟਾ।
ਸਾਰੀ ਸਾਧ ਸੰਗਤ ਨੂੰ ਅਸਲਾਮ ਅਲੈਕੁਮ। ਸਾਧ ਸੰਗਤ ਜੀ, ਇੱਕ ਵਾਰ ਸਰਕਾਰ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ। ਬੋਲ ਜੈਕਾਰਾ ਸਰਕਾਰ ਬਖਸ਼ੀ ਸ਼ਾਹੀ ਦਾ। ਕਿਰਪਾਲਤਾ ਲਾਂਗਰੀਆਂ ਨੂੰ ਵੀ ਸੰਗਤ ਨੂੰ ਠੰਡ ਲੱਗਦੀ ਹੈ, ਚਾਹ ਉਹਨਾਂ ਨੂੰ ਬੈਠੇ ਬਿਠਾਏ ਨੂੰ ਹੀ ਦਿੱਤੀ ਜਾਵੇ। ਬੇਨਤੀ ਆ ਸਾਡੀ, ਸੰਗਤ ਨੂੰ ਠੰਡ ਲੱਗਦੀ ਆ। ਜਿਹੜੇ ਲਾਂਗਰੀ ਨੇ ਹੱਥ ਖੜੇ ਕਰੋ ਜਰਾ ਸੇਵਾਦਾਰ। ਹਾਂ, ਇੱਕ ਜ਼ੋਰਦਾਰ ਤਾੜੀ ਸਾਡੇ ਸੇਵਾਦਾਰਾਂ ਵਾਸਤੇ ਹੋ ਜੇ, ਜਿਹੜਾ ਸਾਰਾ ਪ੍ਰਬੰਧ ਨਜਿੱਠੀ ਫਿਰਦੇ ਨੇ। ਸੰਗਤ ਜੀ, ਇਸ ਬਾਰਗਾਹ ਤੇ ਸਦਾ ਹੀ ਮੇਲੇ ਲੱਗਦੇ ਰਹਿਣੇ ਆ। ਇਸੇ ਤਰ੍ਹਾਂ ਸਾਡੇ ਸਰਕਾਰ ਸਾਈਂ ਬਖਸ਼ੀ ਸ਼ਾਹ ਜੀ, ਉਹਨਾਂ ਦੇ ਮੁਰਸ਼ਿਦ ਇਲਾਹੀ ਮੌਲਾ ਅਲੀ, ਉਹਨਾਂ ਦਾ ਜਨਮ ਦਿਨ ਛੱਬੀ ਫਰਵਰੀ ਆ। ਛੱਬੀ ਫਰਵਰੀ ਦਿਨ ਜੁਮੇ ਵਾਲੇ, ਉਹਨਾਂ ਨੂੰ ਸਰਪ੍ਰਾਈਜ਼ ਕਹਿ ਲਓ, ਉਹਨਾਂ ਨੂੰ ਗਿਫਟ ਦੇਣਾ ਵਾ। ਪੱਚੀ ਫਰਵਰੀ ਉਹਨਾਂ ਦੀ ਯਾਦ ਦੇ ਵਿੱਚ ਮੇਲਾ ਕਰਵਾ ਰਹੇ ਆ ਬੜੀ ਧੂਮ-ਧਾਮ ਨਾਲ। ਨੂਰਾ ਸਿਸਟਰ ਆ ਰਹੀਆਂ ਨੇ, ਸਿੰਗਰ ਨੂਰਾ ਸਿਸਟਰ ਆ ਰਹੀਆਂ ਨੇ, ਜੋ ਕਿ ਚਾਰ ਚੰਦ ਲਾਉਣਗੀਆਂ।
ਵੀਰੇ, ਸਪੀਕਰਾਂ ਦਾ ਰੌਲਾ ਜੇ ਆਵਾਜ਼ ਵੱਧ ਕਰੂੰਗੇ ਨਾ, ਵਿਸਲ ਮਾਰੂਗੀ, ਤਾਂ ਕਰਕੇ ਕਢਾਈ ਹੋਈ।
ਸਾਡੀ ਬੇਨਤੀ ਆ, ਸਾਡੇ ਦਿਲ ਦੇ ਵਿੱਚ ਇੱਕ ਬਹੁਤ ਡੂੰਘੀ ਬਾਤ ਸੀ ਵੀ ਜਿਹੜਾ ਸਾਡੀ ਸਰਕਾਰ ਆ, ਜੋ ਸਾਡੀ ਸਰਕਾਰ ਆ, ਉਹਨਾਂ ਦੀ ਬਾਰਗਾਹ ਇਲਾਹੀ ਇੰਨੀ ਸੋਹਣੀ ਬਣੇ ਕਿ ਉਹਨਾਂ ਦੇ ਮੰਨਣ ਵਾਲੇ ਆਸ਼ਿਕ ਜਦ ਆਸ਼ਿਕ ਆਉਣ, ਉਹ ਬੈਠਣ ਤੇ ਉਹਨਾਂ ਦੀ ਸ਼ਾਨ ਦੇ ਵਿੱਚ ਜਿਹੜੇ ਗਾਉਣ ਵਾਲੇ ਕਵਾਲ ਆਉਣ, ਜੋ ਲਫ਼ਜ਼ ਕਹਿਣ, ਉਹਨਾਂ ਦੀ ਸ਼ਾਨ ਦੇ ਵਿੱਚ ਜੋ ਲਫ਼ਜ਼ ਕਹਿਣ। ਆਪ ਸਭ ਨੂੰ ਇਕੱਠਾ ਕਰਨਾ ਫਕੀਰਾਂ ਦਾ ਕੰਮ ਆ। ਜਿਹੜੇ ਫਕੀਰ ਹੁੰਦੇ ਨੇ, ਉਹ ਧਰਮ ਤੋਂ ਉੱਪਰ ਉੱਠ ਕੇ ਗੱਲ ਕਰਦੇ ਹੁੰਦੇ ਆ। ਜੋ ਇਨਸਾਨ ਕਿਸੇ ਬਾਰੇ ਨਹੀਂ ਜਾਣਦਾ, ਕੋਈ ਫਕੀਰ ਆ, ਕੋਈ ਦੇਵਤਾ, ਕੋਈ ਗੁਰੂ ਆ, ਉਹ ਚਾਹੇ ਉਹਨੂੰ ਮਾੜਾ ਕਹੀ ਜਾਵੇ, ਚਾਹੇ ਚੰਗਾ ਕਹੀ ਜਾਵੇ, ਕਿਉਂ? ਜਦ ਉਹਨੂੰ ਪਤਾ ਹੀ ਨਹੀਂ। ਜਿਸ ਇਨਸਾਨ ਨੂੰ ਜਿਸ ਬਾਰੇ ਪਤਾ ਹੋਊਗਾ, ਮਾੜਾ ਚੰਗੇ ਦੀ ਸੋਝ ਰੱਖੂਗਾ। ਦੇਖੋ, ਸਾਨੂੰ ਬਾਹਲੀਆਂ ਗੱਲਾਂ ਨਹੀਂ ਆਉਂਦੀਆਂ। ਨੱਬੇ ਪਰਸੈਂਟ ਲੋਕਾਂ ਦੇ ਵਿੱਚ ਨੈਗੇਟਿਵਿਟੀ ਆ, ਮਾੜੀ ਸੋਚ ਆ। ਦੁਨੀਆ ਨੂੰ ਪੈਰ ਦੀ ਨੁੱਕਰ ਤੇ ਰੱਖਿਆ ਕਰੋ। ਜ਼ਿੰਦਗੀ ਬੜੀ ਛੋਟੀ ਆ, ਇਹਨੂੰ ਜੀਆ ਕਰੋ। ਹਾਂ, ਜਿਹੜਾ ਦੁੱਖ ਆ ਹਮੇਸ਼ਾ ਉਹ ਤੁਹਾਡਾ ਸਾਥੀ ਆ। ਸੁੱਖ ਚਾਰ ਦਿਨ ਦਾ ਬੇਵਫਾ, ਅੱਜ ਹੈ ਕੱਲ ਨਾ ਹੈ, ਲੇਕਿਨ ਗਮੀ ਹਰ ਵਕਤ ਤੁਹਾਡੇ ਕੋਲੇ।
ਉਸ ਬੰਦੇ ਦਾ ਜੱਗ ਤੇ ਕੀ ਜੀਣਾ ਜਿਹਦਾ ਕੋਈ ਮੁਰਸ਼ਿਦ ਨਹੀਂ। ਬੇਗੁਰਾ ਜਿਹੋ ਜਿਹਾ ਜੱਗ ਤੇ ਆਇਆ, ਜਿਹੋ ਜਿਹਾ ਨਾ ਆਇਆ। ਬੇਨਤੀ ਆ, ਜੋ ਇਨਸਾਨ ਜਿਸ ਧਰਮ ਨੂੰ ਵੀ ਮੰਨਦਾ, ਜਿਹਨੂੰ ਵੀ ਗੁਰੂ ਮੰਨਦਾ, ਮੰਨੋ। ਬੇਨਤੀ ਹੈ ਸਾਡੀ, ਮੁਰਸ਼ਿਦ ਇੱਕ ਹੋਣਾ ਚਾਹੀਦਾ। ਮੁਰਸ਼ਿਦ ਹੋਣਾ ਤੁਹਾਡਾ ਜ਼ਰੂਰੀ ਆ। ਗੁਰ ਬਿਨ ਗਤ ਨਹੀਂ, ਸ਼ਾਹ ਬਿਨਾ। ਕਹਿੰਦੇ ਗੁਰੂ ਜਿਨ੍ਹਾਂ ਦੇ ਰੰਗਲੇ ਬਾਂਹ ਫੜ ਕੇ ਲੰਘਾਉਂਦੇ ਪਾਰ, ਗੁਰੂ ਜਿਨ੍ਹਾਂ ਦੇ ਰੰਗਲੇ ਪੈਦਾ ਕਰਦੇ ਕੌਡੀਆਂ ਲਾਲ। ਇਹ ਜਿਹੜੇ ਮੇਲੇ ਲੱਗਦੇ ਆ ਨਾ, ਇਹ ਮੇਲੇ ਲੱਗਣ ਦੀ ਵਜ੍ਹਾ ਬਹੁਤ ਵੱਡੀ। ਇਹ ਤੁਸੀਂ ਸਾਰੇ ਆਸ਼ਿਕ ਹੋ, ਇਹ ਮੇਲਾ ਤੁਹਾਡੇ ਸਾਰਿਆਂ ਦਾ। ਸ਼ਾਮ ਤੱਕ ਸੰਗਤ ਜੀ ਇਹ ਸੰਗਤ ਆਈ ਜਾਣੀ ਆ। ਬਸ ਦੋ ਘੰਟੇ ਤੱਕ ਇੱਥੇ ਧੂਣੀ ਲਾਉਣੀ ਆ, ਸਾਰੀ ਸੰਗਤਾਂ ਨੇ ਨੱਚ ਕੇ ਜੋ ਮਨਾਉਣੀ ਆ, ਤੁਹਾਡੇ ਨਾਲ ਹੀ ਮਨਾਉਣੀ ਆ। ਅਸੀਂ ਇਕੱਲੇ ਤਾਂ ਵੱਡੇ ਹੈ ਨਹੀਂ, ਅਸੀਂ ਤਾਂ ਗੁਲਾਮ ਲੋਕਾਂ। ਸਾਡਾ ਹੱਕ ਸਿਰਫ ਇੰਨਾ ਕਾ, ਤੁਹਾਨੂੰ ਆਉਂਦਿਆਂ ਦੀ ਆਓ ਭਗਤ ਰਿਸਪੈਕਟ ਕਰਨੀ, ਤੁਹਾਨੂੰ ਪਿਆਰ ਦੇਣਾ, ਟਾਈਮ ਸਿਰ ਲੰਗਰ ਪਕਾ ਕੇ ਤੁਹਾਡੀ ਸੇਵਾ ਕਰਨੀ। ਅਸੀਂ ਤਾਂ ਗੁਲਾਮ ਲੋਕ ਆ। ਬੇਨਤੀ ਆ ਸਾਡੀ, ਅਸੀਂ ਕੋਈ ਵੀ ਉੱਚੇ ਦਰਜੇ ਦੇ ਨਹੀਂ ਹੈਗੇ, ਬੇਨਤੀ ਆ ਤੁਹਾਡੇ ਵਰਗੇ ਹੀ ਅਸੀਂ ਵੀ। ਬਸ ਆ ਜਿਹੜਾ ਸ਼ਗਨ ਮਨਾ ਕੇ ਗਏ ਨੇ, ਉਹ ਮਾਈ ਨੂੰ ਇਹ ਮੈਕ ਤੇ ਲੈ ਕੇ ਆਵਾਂਗੇ, ਉਹ ਮਾਈ ਦੱਸੂਗੀ ਵੀ ਫਕੀਰ ਤੋਂ ਉਹਨੇ ਮੁਰਾਦ ਕਿਵੇਂ ਖੱਟੀ। ਤੁਹਾਨੂੰ ਵੀ ਚਾਨਣ ਹੋਣਾ ਚਾਹੀਦਾ, ਤੁਸੀਂ ਇਸ ਦਰ ਮੰਗਣ ਆਏ ਹੋ। ਕਹਿੰਦਾ ਜੀ ਆਪ ਨੂੰ ਮੰਗਣ ਦਾ ਬਲ ਨਾ ਹੋਵੇ ਤਾਂ ਫਕੀਰਾਂ ਤੇ ਗੁੱਸਾ ਨਹੀਂ ਕਰੀਦਾ, ਮਾਲਕਾਂ ਤੇ ਗੁੱਸਾ ਨਹੀਂ ਕਰੀਦਾ ਜੀ ਆਪ ਨੂੰ ਮੰਗਣ ਦਾ ਚੱਜ ਨਾ ਹੋਵੇ। ਚਲੋ ਕਹਿੰਦਾ ਸੱਜਣਾ ਚੰਗੀ ਦੇਹ ਦਾ ਨਾ ਮਾਣ ਕਰੀਏ, ਇਹਨੂੰ ਰੋਗ ਲੱਗ ਜਾਂਦੇ ਆ। ਕਹਿੰਦਾ ਮਹਿਲ ਮਨਾਰੇ ਦਾ ਨਾ ਮਾਣ ਕਰੀਏ, ਉੱਜੜ ਜਾਂਦੇ ਆ। ਕਹਿੰਦਾ ਧੀ ਪੁੱਤ ਦਾ ਗੁਮਾਨ ਨਾ ਕਰੀਏ, ਪਤਾ ਨਹੀਂ ਕਦੋਂ ਖੂਹ ਖਾਤਾ ਪੱਟ ਸੁੱਟੇ। ਬੇਨਤੀ ਹੈ ਸਾਡੀ, ਗੁਮਾਨ ਕਿਸੇ ਚੀਜ਼ ਦਾ ਨਾ ਕਰਿਓ, ਉਹ ਗੁਮਾਨ ਨੂੰ ਤਾਂ ਬੜੀ ਛੇਤੀ ਲੈਂਦਾ। ਜਿੰਨਿਆਂ ਨੇ ਵੀ ਦੁਨੀਆ ਤੇ ਗੁਮਾਨ ਕੀਤਾ, ਜਿੰਨਿਆਂ ਨੇ ਵੀ, ਉਹ ਅੱਜ ਖਤਮ ਨੇ। ਜਿਨ੍ਹਾਂ ਨੇ ਸਿਰ ਝੁਕਾ ਲਿਆ ਉਹ ਤਾਂ ਨੇ। ਕਹਿੰਦਾ ਸੱਜਣਾ, ਆਖਰੀ ਗੱਲ ਕਹਿਣ ਲੱਗਿਆ ਜਲਦੀ। ਕਹਿੰਦਾ ਸੱਜਣਾ ਮੈਂ ਭਿਖਾਰੀ ਵੀ ਬਣ ਜਾਵਾਂ ਤੇਰੇ ਲਈ, ਸੱਜਣਾ ਮੈਂ ਭਿਖਾਰੀ ਵੀ ਬਣ ਜਾਵਾਂ ਤੇਰੇ ਲਈ, ਕੋਈ ਤੈਨੂੰ ਮੇਰੀ ਝੋਲੀ ਵਿੱਚ ਪਾਵੇ ਤਾਂ ਸਹੀ। ਚਾਹਣ ਵਾਲੇ ਤਾਂ ਸੱਤ ਤੱਕ ਚਲੇ ਜਾਂਦੇ ਆ, ਚਾਹਣ ਵਾਲੇ। ਕਹਿੰਦਾ ਕੋਈ ਝੋਲੀ ਤਾਂ ਪਾਵੇ ਮੇਰੇ, ਤੈਨੂੰ ਮੈਂ ਭਿਖਾਰੀ ਵੀ ਬਣ ਜਾਵਾਂਗਾ। ਤੇ ਭਿਖਾਰੀ ਬਣਨਾ ਹੀ ਔਖਾ। ਫਕੀਰਾਂ ਦਾ ਕੰਮ ਹੁੰਦਾ ਦਰ ਆਈ ਸੰਗਤ ਦੇ ਮੂੰਹ ਨਹੀਂ ਦੇਖਣੇ, ਉਹਨਾਂ ਦੇ ਪੈਰ ਦੇਖਣੇ। ਸਾਡਾ ਇਹ ਕੰਮ ਆ। ਬਾਬੇ ਬਾਬੇ ਬਹੁਤ ਨੇ ਜੱਗ ਤੇ, ਕੋਈ ਘਾਟ ਨਹੀਂ ਹੈਗੀ ਬਾਬਿਆਂ ਦੀ, ਲੇਕਿਨ ਜਿਹੜਾ ਕਿਸੇ ਦੇ ਆਈ ਮਰ ਜਾਵੇ ਉਹ ਬਹੁਤ ਘੱਟ ਨੇ।
ਸਿੱਧੇ ਰਾਹ ਪਾਉਣਾ ਬਹੁਤ ਔਖਾ, ਨਾ ਕੋਈ ਪੈਂਦਾ ਤੇ ਨਾ ਕੋਈ ਪਾਉਂਦਾ। ਬੇਨਤੀ ਹੈ ਸਾਡੀ, ਧਾਗੇ ਤਵੀਤਾਂ ਇਹਨਾਂ ਚੀਜ਼ਾਂ ਤੋਂ ਪਰੇ ਰਹੋ। ਕੋਈ ਕਾਲਾ ਇਲਮ ਕੋਈ ਤੁਹਾਨੂੰ ਕੁਝ ਨਹੀਂ ਕਰ ਸਕਦਾ। ਮੁਰਸ਼ਿਦ ਦਾ ਨਾਮ ਲਿਆ ਕਰੋ, ਬਾਣੀ ਪੜ੍ਹਿਆ ਕਰੋ, ਉਹਦੀ ਮੁਰਸ਼ਿਦ ਦੀ ਬਾਣੀ, ਜੋ ਮੁਰਸ਼ਿਦ ਤੁਹਾਨੂੰ ਕਹਿੰਦਾ। ਮੁਰਸ਼ਿਦ ਤੁਹਾਡਾ ਸੱਚ ਆ ਤੇ ਹੱਕ ਆ। ਮੁਰਸ਼ਿਦ ਤੁਹਾਡਾ ਸੱਚ ਔਰ ਹੱਕ ਆ, ਸਦਾ ਇਹਨੇ ਨਾਲ ਰਹਿਣਾ। ਜਦੋਂ ਸਾਰੇ ਹੱਥ ਖੜੇ ਕਰ ਗਏ, ਜਦੋਂ ਸਾਰੇ ਭੈਣ ਭਾਈ ਸਭ ਹੱਥ ਖੜੇ ਕਰ ਗਏ, ਉਦੋਂ ਮੁਰਸ਼ਿਦ ਨੇ ਕੰਮ ਆਉਣਾ। ਬੇਨਤੀ ਹੈ ਸਾਡੀ, ਕੋਈ ਵੀ ਬਿਮਾਰ ਆ, ਕੋਈ ਕਿਸੇ ਤਰ੍ਹਾਂ ਦੀ ਅੱਜ ਮੁਰਾਦ ਲੈ ਕੇ ਆਇਆ, ਉਹ ਦੁਕਾਨ ਤੋਂ ਪ੍ਰਸ਼ਾਦ ਲਊਗਾ, ਲੈ ਕੇ ਬਾਬਾ ਜੀ ਦੇ ਚੜ੍ਹ ਕੇ ਮੁਰਾਦ ਮੰਗ ਲਓ, ਮੁਰਾਦ ਤੁਹਾਡੀ ਪੂਰੀ ਆ। ਕੋਈ ਵੀ ਕੋਈ ਕੰਮ ਆਇਆ, ਕੋਈ ਪੁੱਛਣ ਦੱਸਣ ਆਇਆ, ਤੇ ਅੱਜ ਸ਼ਗਨ ਮਨਾਉਣਾ ਤੁਹਾਡੇ ਨਾਲ ਅਸੀਂ, ਇਹ ਤਾਂ ਗੁਲਾਮ ਲੋਕ ਆ, ਫਿਰ ਕਹਿੰਦੇ ਆ। ਆਓ ਮਾਤਾ ਜੀ, ਆ ਸੰਗਤ ਨੂੰ ਦੱਸੋ ਕਿਸ ਤਰ੍ਹਾਂ ਖੈਰ ਲੁੱਟੀ।
ਇੱਧਰ ਆ ਜਾ।
ਆਇਆ ਮਾਂ, ਨਾਲੇ ਗੁੱਡੀ ਦੱਸੂਗੀ। ਨਹੀਂ, ਸੰਗਤ ਨੂੰ ਚਾਨਣ। ਦੇਖੋ, ਫਕੀਰਾਂ ਦੀ ਜਿਨ੍ਹਾਂ ਨੇ ਸ਼ਕਲਾਂ ਨਹੀਂ ਦੇਖੀਆਂ, ਇਸ਼ਕ ਇਸ਼ਕ ਕਰਿਆ ਕਰੋ। ਪਿਆਰ ਔਰ ਇਸ਼ਕ ਦੇ ਵਿੱਚ ਇੱਕ ਫਰਕ ਆ ਸੰਗਤ ਜੀ। ਪਿਆਰ ਪਿਆਰ ਦੇ ਵਿੱਚ ਕੀ ਫਰਕ ਆ? ਪਿਆਰ ਦੇ ਵਿੱਚ ਤੈਨੂੰ ਤੇਰੀ ਹੋਸ਼ ਆ, ਮੈਨੂੰ ਮੇਰੀ ਹੋਸ਼ ਆ, ਲੇਕਿਨ ਇਸ਼ਕ ਦੇ ਵਿੱਚ ਤੂੰ ਹੋਵੇਂਗਾ, ਮੈਂ ਨਹੀਂ ਹੋਊਂਗਾ। ਸਮਝੇ ਨਾ? ਇਸ਼ਕ ਦੇ ਵਿੱਚ ਤੂੰ ਹੋਵੇਂਗਾ, ਮੈਂ ਨਹੀਂ ਹੋਊਂਗਾ। ਪਿਆਰ ਦੇ ਵਿੱਚ ਤੈਨੂੰ ਤੇਰੀ ਹੋਸ਼, ਮੈਨੂੰ ਮੇਰੀ ਹੋਸ਼। ਲੇਕਿਨ ਜਿਸ ਵਕਤ ਤੈਨੂੰ ਇਸ਼ਕ ਹੋ ਗਿਆ, ਕਸਮ ਖੁਦਾ ਦੀ, ਤੇਰੀ ਕਾਇਨਾਤ ਸਭ ਉਹਦੀ ਹੋ ਜਾਣੀ ਆ, ਤੇਰੀ ਨੀਂਦ ਵੀ ਉਹਦੀ ਹੋ ਜਾਣੀ, ਤੇਰਾ ਖਾਣਾ ਵੀ ਉਹਦਾ ਹੋ ਜਾਣਾ। ਲਓ ਮਾਂ।
ਜੈਕਾਰਾ ਬਾਬਾ ਬਖਸ਼ੀ ਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਬਾਬਾ ਗੋਪੀ ਸ਼ਾਹ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਮੈਨੂੰ ਨਹੀਂ ਪਤਾ ਸੰਗਤ ਜੀ ਵੀ ਮੈਂ ਕਿਵੇਂ ਆਈ, ਕਿਵੇਂ ਨਹੀਂ, ਪਰ ਅੱਜ ਮੈਨੂੰ ਬਾਬਾ ਜੀ ਨੇ ਸਭ ਕੁਝ ਦੇ ਦਿੱਤਾ। ਮੇਰੀ ਕੁੜੀ ਦਾ ਘਰ ਉਜੜਨ ਤੋਂ ਇਹਨਾਂ ਨੇ ਹੀ ਬਚਾਇਆ। ਕੁਛ ਟਾਈਮ ਹੋ ਗਿਆ ਸੀ, ਪਤਾ ਨਹੀਂ ਕੀ ਹੋਇਆ, ਬਸ ਦੋਨੇ ਪਰਿਵਾਰ ਬਹੁਤ ਇੱਕ ਦੂਸਰੇ ਤੋਂ ਦੁਖੀ ਹੋ ਗਏ ਸੀਗੇ, ਥਾਣਿਆਂ ਤੱਕ ਵੀ ਗੱਲ ਪਹੁੰਚੀ, ਪਰ ਅੱਜ ਜੋ ਵੀ ਅਸੀਂ ਬਾਬਾ ਜੀ ਦੀ ਕਿਰਪਾ ਨਾਲ ਹੀ ਹਾਂ। ਸਾਰੀ ਸੰਗਤ ਨੂੰ ਮੇਰੇ ਦੋਹਤੇ ਦੀ ਬਹੁਤ ਬਹੁਤ ਵਧਾਈ ਹੋਵੇ।
ਪੁੱਤ, ਤੂੰ ਨਹੀਂ ਕਹੇਂਗਾ ਕੁਛ ਹੈਂ? ਨਾ, ਤੇਰੇ ਮੂੰਹੋਂ ਪੁੱਤ ਸੁਣਨਾ। ਦੱਸ ਤਾਂ ਸਹੀ ਇਹਨਾਂ ਨੂੰ ਵੀ ਕਿਵੇਂ ਫਕੀਰ ਨੂੰ ਰਾਜੀ ਕੀਤਾ ਤੇ ਫਕੀਰ ਨੇ ਕਿਵੇਂ ਮੈਨੂੰ ਰਾਜੀ ਕੀਤਾ। ਹਾਂ, ਪੁੱਤ ਇੱਕ ਆਖਰੀ ਗੱਲ ਕਹਾਂ, ਕਹਿੰਦਾ ਮਰਨਾ ਮਰਨਾ ਸੱਚ ਆ, ਹਕੀਕਤ ਆ, ਲੇਕਿਨ ਮਰਨ ਐਸਾ ਮਰ ਜਾਈਏ ਕਿ ਆਪਣਾ ਮਰਨਾ ਵਿਅਰਥ ਨਾ ਜਾਵੇ। ਅਬ ਕੋਈ ਬੰਦਾ ਕਹੇ ਵੀ ਉਹ ਮਰਿਆ ਸੀ ਯਾਰ, ਵੀ ਆਪਾਂ ਉਵੇਂ ਮਰਨਾ, ਆਪਾਂ ਮਰਨਾ ਵੀ ਜਾਇਆ ਨਹੀਂ ਕਰਨਾ, ਐਸੀ ਮਰਾਂਗੇ ਨਾ ਪੁੱਤ, ਤਾਂ ਅਗਲਾ ਕਹੂਗਾ ਯਾਰ ਜੇ ਮਰਨਾ ਤਾਂ ਗੋਪੀ ਸ਼ਾਹ ਵਾਂਗੂ ਮਰਨਾ, ਜਿਹੜਾ ਮਰ ਕੇ ਵੀ ਜਿਉਂਦਾ। ਉਸ ਮਰਨੇ ਨੂੰ ਕੀ ਕਰਨਾ ਜਿਹੜਾ ਵਿੱਚ ਬਾਲਣ ਦਾ ਫੁੱਕ ਗਿਆ, ਫੁੱਕੇ ਤਾਂ ਜਿਉਂਦੇ ਫੁੱਕੀਏ। ਕਹਿੰਦਾ ਸੱਜਣਾ ਮੱਚਣਾ ਜਲਣਾ ਕੰਮ ਚੁੱਲ੍ਹੇ ਦੇ ਵਿੱਚ ਲੱਕੜ ਦਾ, ਤੂੰ ਕਿਉਂ ਵਿੱਚ ਜਮਾਨੇ ਰੁਲਦਾ ਏ, ਤੂੰ ਕਿਉਂ ਵਿੱਚ ਜਮਾਨੇ ਮੱਚਦਾ ਏ। ਕਹਿੰਦਾ ਬਾਅਦ ਮੁਹੰਮਦ ਕੋਈ ਬਾਂਹ ਨਾ ਫੜਦਾ, ਬਾਅਦ ਮੁਹੰਮਦ ਬਾਅਦ ਮੁਰਸ਼ਿਦ ਦੇ ਕੋਈ ਬਾਂਹ ਨਾ ਫੜਦਾ, ਵਿੱਚ ਦੁਨੀਆ ਦੇ ਰਜ ਰਜ ਗੋਤੇ ਲਾਵੇਂ। ਉਹ ਸੱਜਣ ਜੀ ਸਾਨੂੰ ਦੁੱਖ ਨਾਲ ਅਸੀਂ ਕਹਿੰਦੇ ਸਭ ਤੋਂ ਦੁੱਖ ਪਵੇ। ਇੱਕ ਇੱਕ ਸਾਨੂੰ ਸੰਗਤ ਨੇ ਪੁੱਛਿਆ, ਕਹਿੰਦੇ ਬਾਬਾ ਜੀ ਇਹ ਇਹ ਕਿਸ ਤਰ੍ਹਾਂ ਮਤਲਬ ਤੁਸੀਂ ਕਹਿੰਦੇ ਸਾਰੇ ਦੁੱਖ ਪਵੇ? ਅਸੀਂ ਕਿਹਾ ਜਿਸ ਵਕਤ ਸੁੱਖ ਆ ਜਾਂਦਾ ਬੰਦਾ ਲਾਚਾਰ ਹੋ ਜਾਂਦਾ, ਜਿਸ ਵਕਤ ਉਹਦਾ ਦੁੱਖ ਹੁੰਦਾ ਉਹ ਖੁਦਾ ਨੂੰ ਯਾਦ ਰੱਖਦਾ ਵੀ ਉਹਦੀ ਅਹਿਮੀਅਤ ਕੀ ਆ। ਇੱਕ ਇਨਸਾਨ ਨੇ ਸਾਨੂੰ ਕਿਹਾ, ਕਹਿੰਦਾ ਬਾਬਾ ਜੀ ਦੁਨੀਆ ਤੋਂ ਧੋਖੇ ਮਿਲਦੇ ਆ, ਦੁਨੀਆ ਤੋਂ ਧੋਖੇ ਮਿਲਦੇ ਆ, ਸਭ ਸੈਲਫਿਸ਼ ਨੇ। ਉਹਨੇ ਆਪਦੀ ਇੰਗਲਿਸ਼ 'ਚ ਕਿਹਾ ਵੀ ਸੈਲਫਿਸ਼ ਨੇ। ਮੈਂ ਕਿਹਾ ਵੀ ਜੇ ਤੈਨੂੰ ਧੋਖਾ ਨਾ ਮਿਲੇ ਫਿਰ ਤੈਨੂੰ ਮਾੜੇ ਔਰ ਚੰਗੇ ਦੀ ਪਛਾਣ ਕਿੱਥੋਂ ਹੋਊ? ਧੋਖਾ ਮਿਲਣਾ ਵੀ ਐਸੇ ਉਹਨੂੰ ਦੱਸਿਆ ਵੀ ਤੂੰ ਰਸਤੇ ਤੁਰਿਆ ਜਾਈਂ, ਛੋਟਾ ਜਿਹਾ ਰੋੜਾ ਹੋਊਗਾ ਤੈਂ ਉਹਨੂੰ ਗੌਲਣਾ ਨਹੀਂ, ਤੂੰ ਉਹਦੇ ਉੱਤੇ ਦੀ ਲੰਘ ਜਾਏਗਾ, ਚਾਹੇ ਬੁੜਕ ਕੇ ਡੇਪੇ, ਤੈਂ ਕਹਿਣਾ ਚੱਲ ਨਿੱਕਾ ਜਿਹਾ ਰੋੜਾ ਹੀ ਆ। ਇਸੇ ਲਈ ਆਪਾਂ ਨਿੱਕੀ ਨਿੱਕੀ ਗਲਤੀਆਂ ਨੂੰ ਨਹੀਂ ਗੌਰ ਕਰਦੇ। ਤੇ ਪਹਾੜ ਤੇ ਤਾਂ ਹੁਣ ਚੜ੍ਹਨੋਂ ਅਗਲਾ ਰਿਹਾ ਨਾ, ਅਗਲੇ ਨੂੰ ਦੀਂਹਦਾ ਵੀ ਉੱਚਾ ਵਾ, ਜੇ ਚੜੂਗਾ ਤਾਂ ਮਰੂਗਾ ਹੀ। ਵੱਡੀ ਗਲਤੀ ਤੋਂ ਸਾਰੇ ਭੱਜਦੇ ਨੇ, ਛੋਟੀ ਛੋਟੀ ਗਲਤੀਆਂ ਨੂੰ ਕੋਈ ਨਹੀਂ ਗੌਰ ਕਰਦਾ। ਜੋ ਛੋਟੇ ਛੋਟੇ ਪਲ ਤੁਹਾਨੂੰ ਮਿਲਦੇ ਨੇ ਉਹਨੂੰ ਜੀਆ ਕਰੋ। ਸਾਲ ਮਹੀਨਿਆਂ ਵਾਂਗ ਹੋ ਗਏ, ਮਹੀਨੇ ਹਫ਼ਤਿਆਂ ਵਾਂਗ ਹੋ ਗਏ, ਹਫ਼ਤੇ ਦਿਨਾਂ ਵਾਂਗ ਹੋ ਗਏ, ਦਿਨ ਘੰਟਿਆਂ ਵਾਂਗ ਤੇ ਘੰਟੇ ਮਿੰਟਾਂ ਵਾਂਗ ਹੋ ਗਏ, ਤੇ ਲੋਕ ਇਨਸਾਨ ਜਾਨਵਰ ਬਣ ਚੱਲੇ ਨੇ। ਮੁਹੱਬਤ ਕਹਿੰਦਾ ਨਫ਼ਰਤ ਦੀ ਨਗਰੀ ਦੇ ਵਿੱਚੋਂ ਕਿੱਥੋਂ ਮੁਹੱਬਤ ਭਾਲਦਾ ਤੂੰ। ਅੱਜ ਜਿੱਥੇ ਤੁਸੀਂ ਬੈਠੇ ਹੋ ਨਾ, ਇਹ ਗੁਲਾਮ ਗੋਪੀ ਸ਼ਾਹ ਨੇ ਮਰ ਮਰ ਕੇ ਨਗਰੀ ਵਸਾਈ ਆ, ਮਰ ਮਰ ਕੇ ਨਗਰੀ ਵਸਾਈ ਆ। ਜਿਸ ਬਾਰਗਾਹ 'ਚ ਤੁਸੀਂ ਬੈਠੇ ਹੋ ਸਰਕਾਰ ਬਖਸ਼ੀਸ਼ ਆ, ਸਭ ਨੂੰ ਬਖਸ਼ਣ ਹਾਂ, ਇਸੇ ਤਰ੍ਹਾਂ ਬਖਸ਼ਣ ਉਹ ਸਭ ਨੂੰ। ਸੰਗਤ ਜਿਹੜੇ ਤੁਹਾਨੂੰ ਦੱਸਦੀ ਹੁੰਦੀ ਨਾ ਵੀ ਫਕੀਰ ਨੇ ਸਾਨੂੰ ਆਹ ਦਿੱਤਾ, ਫਕੀਰ ਨੇ ਆਹ ਕੀਤਾ, ਉਹ ਤੋਂ ਤੁਹਾਨੂੰ ਮੰਗਣ ਦਾ ਢੰਗ ਪਤਾ ਲੱਗਦਾ ਵੀ ਮੰਗੀਏ ਕਿੱਦਾਂ। ਲੈ ਪੁੱਤ ਇੱਧਰ ਦੇ ਉਹ ਪੁੱਤ ਹੈ ਗੁੱਡੀ ਨੂੰ ਦੇਖ ਪੁੱਤ ਰੋ ਨਾ।
ਹਲੇ ਹਲੇ।
ਅੱਜ ਤੇਰਾ ਵੇਲਾ।
ਜੈ ਹੋ ਬਾਬਾ ਗੋਪੀ ਸ਼ਾਹ ਜੀ, ਜੈ ਹੋ ਬਾਬਾ ਬਖਸ਼ੀ ਸ਼ਾਹ ਜੀ।
ਠੀਕ ਕਰਨਾ ਕਿਉਂ? ਬਾਬਾ ਜੀ ਨੇ ਸਾਰਾ ਕੁਝ ਠੀਕ ਕਰਤਾ।
ਬੀਬੀ, ਫੋਨ ਸਾਇਲੈਂਟ ਕਰ।
ਸੰਗਤ ਜੀ, ਐਵੇਂ ਨਹੀਂ ਕਹਿੰਦੇ ਵੀ ਉਜੜਿਆਂ ਨੂੰ ਵਸਾਉਂਦਾ।
ਮੇਰੇ ਪੁੱਤਰ ਦੀ ਸਾਰਿਆਂ ਨੂੰ ਵਧਾਈ ਹੋਵੇ।
ਬੋਲ ਨਹੀਂ ਹੁੰਦਾ ਪੁੱਤ। ਹਾਂ, ਚੱਲ ਠੀਕ ਆ, ਅੱਲਾ ਤੈਨੂੰ ਇਸੇ ਤਰ੍ਹਾਂ ਵਧਾਵੇ। ਕੀ ਨਾਮ ਰੱਖਤਾ? ਸੁਖਦੀਪ। ਸੁੱਖਾਂ ਦਾ।
ਹਾਲੇ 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 ਹਾਲੇ।
ਮਨਪ੍ਰੀਤ ਨੂੰ ਵੀ ਭਾਈ ਵਧਾਈਆਂ ਦੇ। ਮਨਪ੍ਰੀਤ ਨੂੰ ਵੀ ਵਧਾਈਆਂ ਦੇ।
ਇੱਕ ਫੋਨ ਸਾਇਲੈਂਟ ਕਰੋ।
ਮਨਪ੍ਰੀਤ ਘੁਗਰਾਣਾ ਵੀਰ ਕਿੱਥੇ ਆ?